ਅੰਮ੍ਰਿਤਸਰ ਦੇ ਵਿੱਚ ਕਰੋੜਾਂ ਰੁਪਏ ਦੀ ਲੁੱਟ ਦਾ ਮਾਮਲਾ ਆਇਆ ਸਾਹਮਣੇ। ਦੱਸਿਆ ਜਾ ਰਿਹਾ ਹੈ ਕਿ ਅੰਮ੍ਰਿਤਸਰ ਦੇ ਥਾਣਾ ਚਾਟੀਵਿੰਡ ਪਿੰਡ ਦੇ ਅਧੀਨ ਪੈਂਦੇ ਪਿੰਡ ਟਿੱਬਨ ਕਲਾਂ ਵਿਖੇ ਇੱਕ ਕੋਲਡ ਸਟੋਰ ਦੇ ਵਿੱਚ ਦੇਰ ਰਾਤ 30 ਤੋਂ 40 ਬੰਦਿਆਂ ਵੱਲੋਂ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਲੁਟੇਰਿਆਂ ਨੇ ਰਾਤ ਕਰੀਬ 1 ਵਜੇ ਕੋਲਡ ਸਟੋਰ ਦੇ ਵਿੱਚ ਦਾਖਲ ਹੋਏ, ਉੱਥੋਂ ਦੇ ਕੰਮ ਕਰਦੇ ਮੁਲਾਜ਼ਮਾਂ ਨੂੰ ਬੰਧਕ ਬਣਾ ਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਦੱਸਿਆ ਜਾ ਰਿਹਾ ਹੈ ਕਿ ਲੁਟੇਰੇ ਆਪਣੇ ਨਾਲ ਤੇਜ਼ਧਾਰ ਹਥਿਆਰ ਤੇ ਪਿਸਤੌਲਾਂ ਲੈ ਕੇ ਆਏ ਸਨ, ਜਿਸ ਦੀ ਨੋਕ ਤੇ ਉਹਨਾਂ ਨੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ। ਉੱਥੇ ਹੀ ਪੀੜਤ ਕੋਲਡ ਸਟੋਰ ਦੇ ਮਾਲਕ ਦਾ ਕਹਿਣਾ ਹੈ ਕਿ ਸਾਨੂੰ ਸਵੇਰੇ 4:15 ਵਜੇ ਦੇ ਕਰੀਬ ਫੋਨ ਆਇਆ ਕਿ ਸਾਡੇ ਕੋਲਡ ਸਟੋਰ ਦੇ ਵਿੱਚ ਲੁੱਟ ਹੋ ਗਈ ਹੈ। ਅਸੀਂ ਮੌਕੇ ਤੇ ਪੁੱਜੇ ਤਾਂ ਵੇਖਿਆ ਕਿ ਸਾਡੇ ਕੋਲਡ ਸਟੋਰ ਵਿੱਚ ਮਜੀਠ ਮੰਡੀ ਦੇ ਵਪਾਰੀਆਂ ਦਾ ਸਮਾਨ ਪਿਆ ਸੀ, ਜਿਹੜਾ ਕਿ ਲੁਟੇਰੇ ਲੁੱਟ ਕੇ ਲੈ ਗਏ ਸਨ। ਲੁਟੇਰੇ ਆਪਣੇ ਨਾਲ ਇੱਕ ਟਰੱਕ ਤੇ ਇੱਕ ਮਹਿੰਦਰਾ ਗੱਡੀ ਲੈ ਕੇ ਮੋਟਰਸਾਈਕਲ ਤੇ ਸਵਾਰ ਹੋ ਕੇ ਆਏ ਸਨ।
ਸੀਸੀਟੀਵੀ ਕੈਮਰਾ ਸਾਰਾ ਕੁਝ ਅਗਲੇ ਲਾਹ ਕੇ ਲੈ ਗਏ।
ਆਪਣਾ ਨਾਮ ਦੱਸ ਕੇ ਕਿੱਥੇ ਸਟੋਰ ਹੈਗਾ ਤੁਹਾਡਾ ਜੀ, ਕਾਹਦਾ ਸਟੋਰ?
ਮੇਰਾ ਨਾਮ ਜੀ ਹੈਪੀ ਅਰੋੜਾ। ਇਹ ਸਟੋਰ ਹੈਗਾ ਜੀ ਏਕੇ ਕੋਲਡ ਸਟੋਰ, ਝਬਾਲ ਰੋਡ, ਇਬਨ ਕਲਾਂ।
ਕੀ ਗੱਲ ਹੋਈ ਹੈ ਜੀ?
ਇਹ ਰਾਤੀ ਕੋਈ 1:30 ਵਜੇ ਬੰਦੇ ਆਏ ਆ ਇੱਥੇ, 35 ਤੋਂ 40 ਬੰਦੇ ਤੱਕ, ਜਿਨ੍ਹਾਂ ਕੋਲ ਮਤਲਬ ਪੰਜ ਸੱਤ ਬੰਦਿਆਂ ਕੋਲ ਹਥਿਆਰ ਸੀ ਤੇ ਉਹਨਾਂ ਨੇ ਬੰਦਿਆਂ ਨੂੰ ਬੰਦੀ ਬਣਾਇਆ ਤੇ ਗੱਡੀ, ਇੱਕ ਟਰੱਕ ਤੇ ਇੱਕ ਮਹਿੰਦਰਾ ਲੋਡ ਕਰਕੇ ਇੱਥੋਂ ਲੈ ਗਏ।
ਹੂੰ। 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 ਹੂੰ।
ਇਹ ਸਾਨੂੰ 4 ਵੱਜ ਗਏ ਤੇ 21 ਮਿੰਟ ਤੇ ਬਾਹਰ ਕੈਮਰਿਆਂ ਤੋਂ ਪਤਾ ਲੱਗਾ ਕਿ ਉਹ ਟਰੱਕ ਨਿਕਲਿਆ।
ਹੂੰ। ਟਰੱਕ
ਸਾਨੂੰ 4:40 ਦੇ ਬੰਦਿਆਂ ਨੇ ਅੰਦਰੋਂ ਆਪਣੇ ਜਿਹੜੇ ਬੰਦੀ ਬਣੇ ਸੀ, ਉਹਨਾਂ ਨੇ ਬੂਹੇ ਬੂਹੇ ਤੋੜ ਕੇ ਬਾਹਰ ਆਏ ਤੇ ਉਹਨਾਂ ਨੇ ਸਾਨੂੰ ਫੋਨ ਕੀਤਾ।
ਹੂੰ। ਹੂੰ। ਹੂੰ।
ਅਸੀਂ 4:40 ਤੇ 45 ਤੇ ਇੱਥੇ ਪਹੁੰਚ ਗਏ ਸੀ।
ਕੀ ਕੀ
ਕਿੰਨੇ ਬੰਦੇ ਆਏ ਸੀ?
ਬੰਦੇ 35 ਤੋਂ 40 ਤੱਕ ਗਏ ਸੀ ਜੀ।
ਕੀ ਕੀ ਚੋਰੀ ਹੋਇਆ ਜੀ?
ਚੋਰੀ ਦੇਖੋ ਜੀ, ਇਹ ਐਸਟੀਮੇਟ ਲੱਗਦਾ ਪਿਆ ਤਕਰੀਬਨ ਕੋਈ 1.5 ਤੋਂ ਲੈ ਕੇ 2 ਕਰੋੜ ਤੱਕ ਨੁਕਸਾਨ ਹੈਗਾ।
ਹੂੰ। ਕਿਹੜੇ ਕਿਹੜੇ ਮਹਿੰਗੇ ਪਦਾਰਥ ਹੈਗੇ ਜਿਹੜੇ ਚੋਰੀ ਹੋਏ ਜੀ?
ਮਹਿੰਗੇ ਪਦਾਰਥ ਸਾਰੇ ਹੀ ਹੈ ਜੀ ਇੱਥੇ, ਸਸਤਾ ਪਦਾਰਥ ਕੋਈ ਵੀ ਨਹੀਂ ਹੈਗਾ। ਕਿਉਂ ਕਾਜੂ ਹੈ ਤੇ ਉਹ ਵੀ ਮਹਿੰਗਾ ਹੈ, ਅੰਜੀਰ ਹੈ ਉਹ ਵੀ ਮਹਿੰਗੀ ਹੈ। ਤੇ ਮੈਂ ਕਿਸੇ ਦਾ ਮਤਲਬ ਰੇਟ ਨਹੀਂ ਦੱਸ ਸਕਦਾ ਕੋਈ ਸਾਨੂੰ ਮਤਲਬ ਨਾ ਰੇਟ ਉਹ ਪਾਰਟੀਆਂ ਨੂੰ ਪਤਾ ਹੁੰਦਾ। ਮੈਂ ਤਕਰੀਬਨ ਤਕਰੀਬਨ ਇੰਨਾ ਨੁਕਸਾਨ ਤਾਂ ਹੈਗਾ ਹੀ ਹੈ, ਇਸ ਤੋਂ ਵੱਧ ਹੋ ਸਕਦਾ, ਘੱਟ ਨਹੀਂ ਹੈਗਾ।
ਤੇ ਕੀ ਇਹ ਕਿੰਨੇ ਵਜੇ ਦਾ ਸਮਾਂ ਦੱਸਿਆ ਜਾ ਰਿਹਾ? ਤੁਹਾਡੇ ਬੰਦੇ ਇੱਥੇ ਕਿੰਨੇ ਜਣੇ ਹੁੰਦੇ ਆ ਸਟੋਰ ਤੇ?
ਬੰਦੇ ਸਾਡੇ 7 ਹੈਗੇ ਜੀ।
ਤੇ ਉਹ ਹਥਿਆਰਾਂ ਦੇ ਨਾਲ ਆਏ ਸੀ?
ਉਹ ਹਥਿਆਰਾਂ ਨਾਲ ਆਇਆ ਸੀ, 5 ਬੰਦਿਆਂ ਕੋਲ ਹਥਿਆਰ ਹੈਗਾ ਸੀ ਤੇ ਬਾਕੀ ਬੰਦਿਆਂ ਕੋਲ ਮਤਲਬ ਉਹਨੇ ਹਥਿਆਰ ਨਹੀਂ ਸੀਗਾ। ਹਥਿਆਰ ਹੋਏਗਾ 5 ਬੰਦਿਆਂ ਕੋਲ ਤਾਂ ਉਹਨਾਂ ਨੇ ਵੇਖਿਆ।
ਉਹਨਾਂ ਬੰਦੀ ਬਣਾ ਲਏ ਤੁਹਾਡੇ ਬੰਦੇ ਨੂੰ?
ਹਾਂਜੀ, ਬੰਦੇ ਬਣਾ ਲਏ।
ਕਿੰਨੇ ਵਜੇ ਟਾਈਮ ਜਦੋਂ ਬੰਦੀ ਬਣਾਇਆ?
1:30 ਵਜੇ ਅੰਦਰ ਆਏ ਜੀ
ਪਰ
ਤੇ 4 ਵਜੇ ਦੇ ਕਰੀਬ ਗਏ ਉਹ।
ਲੱਗਦਾ ਕਿ ਵੱਡਾ ਘਾਟਾ ਪੈ ਗਿਆ ਜੀ।
ਹਾਂਜੀ, ਇੱਥੇ ਤਾਂ ਬਹੁਤ ਵੱਡਾ ਘਾਟਾ ਜੀ। ਬਹੁਤ ਵਪਾਰੀਆਂ ਦਾ ਮਾਲ ਹੁੰਦਾ, ਵਪਾਰੀ ਸਾਨੂੰ ਭੇਜਦੇ ਆ, ਅਸੀਂ ਰੈਂਟ 'ਤੇ ਉਹਨਾਂ ਦਾ ਮਾਲ ਰੱਖਦੇ ਹਾਂ।
ਇਹ ਵਪਾਰੀਆਂ ਦਾ ਮਾਲ ਸੀ ਅੰਦਰ?
ਤੇ ਇਸ ਟਾਈਮ ਸਾਨੂੰ ਵੀ ਮਤਲਬ ਵਪਾਰੀ ਵੀ ਸਾਥ ਦੇ ਰਹੇ ਬੜਾ, ਉਹ ਵੀ ਲੱਗੇ ਆ ਕਿ ਕਹਿੰਦੇ ਆ ਛੇਤੀ ਤੋਂ ਛੇਤੀ ਫੜੇ ਜਾਣਗੇ।
ਪੁਲਿਸ ਮੌਕੇ 'ਤੇ ਪਹੁੰਚੀ ਹੈ ਜੀ?
ਪੁਲਿਸ, ਹਾਂ, ਪੁਲਿਸ ਗਏ, ਪੁਲਿਸ ਕਮਿਸ਼ਨਰ ਸਾਹਿਬ ਗਏ ਆ।
ਕੋਈ ਸੀਸੀਟੀਵੀ ਸਾਹਮਣੇ ਆਈ ਹੈ ਜੀ?
ਸੀਸੀਟੀਵੀ ਕਿਆ, ਤੁਹਾਨੂੰ ਇੱਕ ਫੋਟੋ ਭੇਜੀ ਹੈ ਕਲਿੱਪ, ਤੇ ਗੱਡੀਆਂ ਜਦੋਂ ਬਾਹਰ ਨਿਕਲੀਆਂ ਚੱਕੀ ਤੇ।
ਕੀ ਮੰਗ ਕਰਦੇ ਹੋ ਤੁਸੀਂ?
ਮੰਗ ਕਰਨੇ ਜਲਦੀ ਜਲਦੀ ਚੋਰ ਫੜੇ ਜਾਣ। ਤੇ ਦੇਖੋ, ਮੈਂ ਤਾਂ ਇਹੋ ਹੀ ਮੰਗ ਕਰਾਂ, ਸਾਡਾ ਲੋਕਾਂ ਦਾ ਮਾਲ ਜਿਹੜਾ ਸੁਰੱਖਿਅਤ ਹੋਏ। ਤੇ
ਲੱਗਦਾ ਕਿ ਲੋਕ ਤੁਹਾਡੇ ਤੇ ਵਿਸ਼ਵਾਸ ਕਰਕੇ ਇੰਨਾ ਮਾਲ ਰੱਖਦੇ ਨੇ, ਪਰ ਤੁਹਾਡੇ ਨਾਲ ਠੱਗੀ ਹੋਈ ਵੱਡੀ।
ਲੋਕੀ ਵਿਸ਼ਵਾਸ ਕਰਦੇ ਆ, ਲੋਕੀ ਸਾਡੇ 'ਤੇ ਵਿਸ਼ਵਾਸ ਕਰਦੇ ਆ ਤੇ ਇੰਨਾ ਮਾਲ ਰੱਖਦੇ ਆ। ਤੇ ਬਾਕੀ ਸਾਡਾ ਵੀ ਹੁਣ ਜੇ ਗੌਰਮੈਂਟ ਚਾਹਵੇ ਤੇ ਸਾਥ ਦੇਵੇ ਤੇ ਇਹ ਵਿਸ਼ਵਾਸ ਨੂੰ ਪੂਰਾ ਕੰਪਲੀਟ ਹੀ ਰਵੇ ਸਾਰੀ ਉਮਰ।
ਮੇਰਾ ਨਾਮ ਆਤਮਾ ਜੀ ਜੀ।
ਕਿੱਥੇ ਕੰਮ ਕਰਦੇ ਹੋ?
ਇੱਕ ਕੋਲਡ ਸਟੋਰ 'ਚ।
ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
8-10 ਸਾਲ ਹੋ ਗਏ ਜੀ।
ਤੇ ਕੀ ਘਟਨਾ ਵਾਪਰੀ ਰਾਤੀ?
ਰਾਤੀ ਜੀ 1:30 ਵਜੇ ਦੇ ਵਿੱਚ ਵਿੱਚ, 2 ਵਜੇ ਦੇ ਵਿੱਚ ਬੰਦੇ ਆਏ ਤੇ ਹਥਿਆਰ ਉਹਨਾਂ ਕੋਲ ਤੇ ਉਹਨਾਂ ਆਣ ਕੇ ਮਾਰਨ ਦੀ ਕੀਤੀ ਆ। ਕਿਸੇ ਨੇ ਸਿਰ 'ਤੇ ਰੱਖ ਲਿਆ, ਕਿਸੇ ਨੇ ਕਿਤੇ ਰੱਖ ਲਿਆ ਤੇ ਬੰਨ੍ਹ ਦਾ ਸਾਨੂੰ ਸਾਰਿਆਂ ਨੂੰ, ਛਿਆਂ ਦੇ ਸੱਤਾਂ ਜਣਿਆਂ ਨੂੰ।
ਛੇ ਸੱਤ ਜਣੇ ਇੱਥੇ ਹੁੰਦੇ?
ਹਾਂ, 6-7 ਜਣੇ ਜੀ।
ਤੇ ਬੰਦ ਕਮਰੇ 'ਚ ਹੀ ਤੁਸੀਂ?
ਨਾ, ਇੱਥੇ ਆ ਜੀ।
ਓਪਨ ਦੇ ਵਿੱਚ ਹੀ?
ਹਾਂਜੀ, ਸਾਨੂੰ ਉਹ ਕਮਰੇ 'ਚ ਬੰਨ੍ਹ ਕੱਤਿਆ।
ਤੇ ਆਏ ਕਿਸ ਚੀਜ਼ ਦੇ ਉੱਪਰ ਹੈ? ਆਏ ਕਾਹਦੇ ਤੇ ਆ?
ਆਏ ਜੇ ਪਹਿਲੋਂ ਤੇ ਉਸ ਤਰ੍ਹਾਂ ਹੀ ਆਏ ਆ, ਪੌੜੀ ਲੱਗੀ ਪਿੱਛੇ ਤੇ ਫਿਰ ਉਹ ਗੱਡੀ 'ਤੇ ਵੀ ਆਏ।
ਗੱਡੀ ਦੇ।
ਹਾਂ।
ਕਿੰਨਾ ਮਟੀਰੀਅਲ ਲੈ ਕੇ ਚੁੱਕੇ ਤੇ?
ਬੜਾ ਲੈ ਗਏ ਆ ਜੀ, ਬਹੁਤ ਜ਼ਿਆਦਾ ਲੈ ਗਏ।
ਤੇ ਜੇ ਸੀਸੀਟੀਵੀ ਕੈਮਰੇ ਲੱਗੇ ਸੀ ਤੇ?
ਹਾਂਜੀ, ਲੱਗੇ ਸੀ, ਉਹ ਵੀ ਚੁੱਕ ਕੇ ਲੈ ਗਏ।
ਸੀਸੀਟੀਵੀ ਕੈਮਰੇ ਲੱਗੇ।
ਹਾਂਜੀ।
ਉਹ ਕਹਿੰਦੇ
ਕਿਸੇ ਨੂੰ ਮਾਰਿਆ ਮੁਰਿਆ ਤਾਂ ਨਹੀਂ?
ਮਾਰਿਆ ਜੀ, ਮੈਨੂੰ ਵੀ ਮਾਰਿਆ, ਬੰਦੇ ਨੂੰ ਮਾਰਿਆ।
ਕਿਹਨੂੰ?
ਤੇ ਮਹਿੰਗਾ ਸਮਾਨ ਕਿਹੜਾ ਖੜਾ ਹੈ ਇੱਥੇ ਤੁਹਾਡੇ ਕੋਲ?
ਕਾਜੂ ਜੀ।
ਸਭ ਤੋਂ ਜਿਹੜਾ ਮਹਿੰਗਾ ਹੈ।
ਹਾਂਜੀ, ਕਾਲੀ ਮਿਰਚ ਹੋ ਗਈ।
ਤੇ ਸਮਾਂ ਕਿੰਨੇ ਵਜੇ ਦਾ ਸੀ?
ਹੋਰ ਸਮਾਂ ਹੈਗਾ ਸੀ 2 ਤੋਂ 1:30 ਵਜੇ ਤੱਕ।
ਕਿੰਨੇ ਵਜੇ ਤੱਕ ਉਹ ਇੱਥੇ ਰਹੇ?
ਉਹ ਗਏ ਜੀ ਜਦੋਂ ਬਾਬਾ ਬੋਲਿਆ।
4 ਵਜੇ ਦੇ।
ਹਾਂਜੀ।
ਤੇ ਹਥਿਆਰ ਵੀ ਉਹਨਾਂ ਕੋਲ ਹੈਗੇ ਸੀ?
ਹਾਂਜੀ।
ਪੁਲਿਸ ਆਈ ਹੁਣ ਮੌਕੇ ਤੇ?
ਹਾਂਜੀ।
ਪੁਲਿਸ ਆਈ ਮੌਕੇ ਤੇ?
ਪੁਲਿਸ ਸਵੇਰੇ ਸਾਨੂੰ ਜਦੋਂ ਅਸੀਂ ਖੁੱਲ੍ਹੇ ਨਾ, ਉਹ ਵੇਖੋ, ਤੇ ਫਿਰ ਅਸੀਂ ਫੋਨ ਕੀਤਾ ਸਰਦਾਰ ਨੂੰ, ਫਿਰ ਆਏ।
ਉਹ ਕਹਿੰਦੇ ਜੀ ਫੋਨ ਵੀ ਤੁਹਾਡੇ ਰੱਖ ਲਏ ਸੀ ਉਹਨਾਂ ਨੇ?
ਸਾਰੇ ਫੋਨ ਪਹਿਲੋਂ ਖੋਲੇ ਜੀ, ਸ਼ਾਇਦ ਸੱਤਾਂ।
ਕਿੰਨੇ ਜਾਣੇ ਦੱਸੇ ਜਾ ਰਹੇ?
ਸੱਤ ਜਣੇ।
ਨਹੀਂ, ਉਹ ਕਿੰਨੇ ਜਾਣੇ ਸੀ?
ਉਹ ਤੇ 35 40 ਜਣੇ ਸੀ।
ਕੰਧਾਂ ਟੱਪ ਕੇ ਆਏ ਸੀ ਪੌੜੀ?
ਹਾਂਜੀ।
ਤੇ ਫਿਰ ਕਹਿੰਦੇ ਉਸ ਤੋਂ ਬਾਅਦ ਬੂਹਾ ਵੀ ਖੋਲ੍ਹਿਆ ਗਿਆ?
ਹਾਂਜੀ, ਸਭ ਖੋਲੇ, ਉਹਨੇ ਹੀ ਖੋਲੇ, ਕਿਸੇ ਨੇ ਸਾਡੇ ਬੰਦੇ ਨੇ ਨਹੀਂ ਖੋਲ੍ਹੇ।
ਆਪਣੇ ਬਾਰੇ ਦੱਸ ਕੇ ਸਭ ਤੋਂ ਪਹਿਲੇ।
ਮੈਂ SHO Chatiwind.
ਕੀ ਸਰ ਮਾਮਲਾ ਕੀ ਹੋਇਆ ਜੀ? ਕਿੱਥੇ ਸਟੋਰ ਹੈਗਾ ਕਿ ਕਿੰਨੇ ਚੋਰੀ?
ਇੱਥੇ ਬਣਕਲਾ ਇੱਕ ਕੋਲਡ ਸਟੋਰ ਆ, ਉੱਥੇ ਆਏ ਆ, ਮੌਕਾ ਵੇਖਿਆ ਵਾ, ਤਸਦੀਕ ਕੀਤਾ ਜਾ ਰਿਹਾ ਤੇ ਕੋਲਡ ਸਟੋਰ ਤੇ ਕੁਝ ਕਾਜੂ ਜਿਵੇਂ ਅੰਜੀਰ ਹੈ, ਇਹੋ ਜਿਹੀ ਵੈਰਾਈਟੀਆਂ ਕੁਛ ਨਾ ਉਹ ਅਣਪਛਾਤੇ ਕੋਈ ਕੰਪਲੇਂਟ ਆਈ ਵੀ ਲੈ ਕੇ ਆਏ ਇੱਥੋਂ, ਤੇ ਉਸ ਮੁਤਾਬਕ ਜਿਹੜੀ ਆ ਤਸਦੀਕ ਕਰਕੇ ਕਾਰਵਾਈ ਕੀਤੀ ਜਾਵੇ।
ਤੇ ਸਰ ਸੀਸੀਟੀਵੀ ਕੋਈ ਸਾਹਮਣੇ ਆਈ ਸਰ?
ਚੈੱਕ ਕਰ ਰਹੇ ਆ ਜੀ, ਚੈੱਕ ਕਰਕੇ ਜੋ ਵੀ ਹੋਊਗਾ ਅਪਡੇਟ ਕੀਤੀ ਜਾਊਗੀ।
ਤੇ ਕਿੰਨੇ ਬੰਦੇ ਦੱਸੇ ਜਾ ਰਹੇ? ਕੋਈ ਮਾਲਕ ਮਕਾਨ ਦੱਸਿਆ ਗਿਆ ਸਟੋਰ ਵੱਲੋਂ?
ਉਹ ਇਹ ਤਸਦੀਕ ਕਰ ਰਹੇ, ਪੁੱਛਗਿੱਛ ਕਰ ਰਹੇ ਉਹਨਾਂ ਕੋਲੋਂ।
ਮਾਮਲਾ ਦਰਜ ਕਰ ਲਿਆ ਗਿਆ?
ਹਾਂ ਹਾਂਜੀ, ਮਾਮਲਾ ਦਰਜ ਕਰਕੇ ਤਫਤੀਸ਼ ਸਟਾਰਟ ਕਰ ਰਹੇ।
प्रॉपर्टी बेचने और खरीदने के लिए संपर्क करें फेयर डील प्रॉपर्टीज।